ਪੰਜਾਬੀਓ ਕਰ ਲਓ ਨੋਟ, ਨਵੇਂ ਸਾਲ ਤੇ ਇਨਾ ਥਾਵਾਂ ਤੇ ਹੋਵੇਗੀ ਭਾਰੀ ਬਰਫ਼ਬਾਰੀ, ਘੁੰਮਣ ਤੋਂ ਪਹਿਲਾਂ ਇੱਕ ਵਾਰ ਜ਼ਰੂਰ ਦੇਖ ਲਓ ਆਹ ਖਬਰ। ਭਾਰਤ ਵਿੱਚ ਨਵੇਂ ਸਾਲ ਦੇ ਮੌਕੇ ਤੇ ਪਹਾੜੀ ਥਾਵਾਂ ਤੇ ਜਾ ਕੇ ਬਰਫ਼ਬਾਰੀ ਦੇਖਣ ਦਾ ਲੋਕਾਂ 'ਚ ਕਾਫੀ ਕਰੇਜ਼ ਹੈ। ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼ ਤੇ ਉੱਤਰਾਖੰਡ ਵਰਗੇ ਖੇਤਰ ਬਰਫ਼ਬਾਰੀ ਦਾ ਆਨੰਦ ਲੈਣ ਲਈ ਬਿਹਤਰ ਮੰਨੇ ਜਾਂਦੇ ਨੇ। ਜ਼ਿਆਦਾਤਰ ਲੋਕ ਬਰਫ਼ਬਾਰੀ ਦੇਖਣ ਲਈ ਇਨ੍ਹਾਂ ਥਾਵਾਂ ਤੇ ਪਹੁੰਚਦੇ ਨੇ, ਪਰ ਜੇਕਰ ਤੁਸੀਂ ਸਿਰਫ ਬਰਫ਼ਬਾਰੀ ਦੇਖਣ ਲਈ ਆਪਣੀ ਯਾਤਰਾ ਦੀ ਯੋਜਨਾ ਬਣਾ ਰਹੇ ਹੋ ਤਾਂ ਤੁਹਾਨੂੰ ਯਕੀਨੀ ਤੌਰ ਤੇ ਮੌਸਮ ਵਿਭਾਗ ਦੀ ਭਵਿੱਖਬਾਣੀ ਤੇ ਨਜ਼ਰ ਮਾਰਨਾ ਚਾਹੀਦਾ ਹੈ, ਤਾਂ ਜੋ ਤੁਹਾਨੂੰ ਪਤਾ ਲੱਗ ਸਕੇ ਕਿ ਨਵੇਂ ਸਾਲ ਦੇ ਮੌਕੇ ਤੇ ਕਿੱਥੇ ਬਰਫ਼ ਪੈਣ ਦੀ ਸੰਭਾਵਨਾ ਹੈ। I am D ਦੀ ਭਵਿੱਖਬਾਣੀ ਦੇ ਅਨੁਸਾਰ ਇੱਕ ਨਵੀਂ ਅਤੇ ਸਰਗਰਮ ਪੱਛਮੀ ਗੜਬੜ ਛੱਬੀ ਦਸੰਬਰ ਦੋ ਹਜ਼ਾਰ ਚੌਵੀ ਅਤੇ ਇੱਕ ਜਨਵਰੀ ਦੋ ਹਜ਼ਾਰ ਪੱਚੀ ਦੇ ਵਿਚਕਾਰ ਪੱਛਮੀ ਹਿਮਾਲਯਨ ਖੇਤਰ 'ਚ ਅਤੇ ਸਤਾਈ ਦਸੰਬਰ ਅਤੇ ਇੱਕ ਜਨਵਰੀ ਦੇ ਵਿਚਕਾਰ ਮੈਦਾਨੀ ਖੇਤਰਾਂ 'ਚ ਮੌਸਮ ਨੂੰ ਪ੍ਰਭਾਵਿਤ ਕਰੇਗੀ। I am D ਨੇ ਵਸਨੀਕਾਂ ਅਤੇ ਯਾਤਰੀਆਂ ਨੂੰ ਠੰਡੇ ਮੌਸਮ ਲਈ ਤਿਆਰ ਰਹਿਣ ਅਤੇ ਬਰਫ਼ਬਾਰੀ ਅਤੇ ਠੰਡ ਦੀ ਸੰਭਾਵਨਾ ਵਾਲੇ ਖੇਤਰਾਂ 'ਚ ਲੋੜੀਂਦੀਆਂ ਸਾਵਧਾਨੀਆਂ ਵਰਤਣ ਦੀ ਅਪੀਲ ਕੀਤੀ ਹੈ। ਪੂਰਵ ਅਨੁਮਾਨਿਤ ਬਰਫ਼ਬਾਰੀ ਹਿਮਾਚਲ ਪ੍ਰਦੇਸ਼ ਦੀਆਂ ਘਾਟੀਆਂ ਦੀ ਸੁੰਦਰਤਾ ਨੂੰ ਵਧਾਉਣ ਦੀ ਉਮੀਦ ਹੈ, ਤਾਂ ਜੋ ਸੈਲਾਨੀ ਸਾਲ ਦੇ ਅੰਤ 'ਚ ਉੱਥੋਂ ਦੇ ਵਧੀਆ ਮੌਸਮ ਦਾ ਅਨੁਭਵ ਕਰ ਸਕਣ। ਹਾਲਾਂਕਿ ਹਿਮਾਚਲ 'ਚ ਹਾਲ ਹੀ ਦੇ ਵਿੱਚ ਹੋਈ ਬਰਫ਼ਬਾਰੀ ਕਾਰਨ ਸੜਕੀ ਆਵਾਜਾਈ ਕਾਫੀ ਪ੍ਰਭਾਵਿਤ ਹੋਈ। ਉੱਥੇ ਹੀ ਤਿੰਨ ਰਾਸ਼ਟਰੀ ਰਾਜਮਾਰਗਾਂ ਸਮੇਤ ਦੋ ਸੌ ਤੇਈ ਸੜਕਾਂ ਨੂੰ ਬੰਦ ਕਰ ਦਿੱਤਾ ਗਿਆ। ਸ਼ਿਮਲਾ ਵਿੱਚ ਸਭ ਤੋਂ ਵੱਧ ਇੱਕ ਸੌ ਪੰਤਾਲੀ ਸੜਕਾਂ ਬੰਦ ਕੀਤੀਆਂ ਗਈਆਂ ਨੇ, ਜਦੋਂ ਕਿ ਕੁੱਲੂ 'ਚ ਪੱਚੀ ਅਤੇ ਮੰਡੀ ਜ਼ਿਲ੍ਹਿਆਂ ਵਿੱਚ ਵੀਹ ਸੜਕਾਂ ਬੰਦ ਕੀਤੀਆਂ ਗਈਆਂ ਨੇ। ਇਸ ਕਾਰਨ ਉੱਥੇ ਪਹੁੰਚੇ ਸੈਲਾਨੀ ਫਸ ਗਏ। ਸੜਕਾਂ ਤੇ ਵਾਹਨਾਂ ਦੀਆਂ ਲੰਮੀਆਂ-ਲੰਮੀਆਂ ਲਾਈਨਾਂ ਲੱਗ ਗਈਆਂ। ਇਸ ਲਈ ਜੇ ਤੁਸੀਂ ਉੱਥੇ ਜਾਣ ਦੀ ਯੋਜਨਾ ਬਣਾਉਂਦੇ ਹੋ ਤਾਂ ਪਹਿਲਾਂ ਟ੍ਰੈਫਿਕ ਗਤੀਵਿਧੀਆਂ ਤੇ ਨਜ਼ਰ ਮਾਰੋ। ਉੱਤਰਾਖੰਡ ਦੇ ਉੱਤਰਕਾਸ਼ੀ, ਰੁਦਰਪ੍ਰਯਾਗ, ਚਮੋਲੀ, ਦੇਹਰਾਦੂਨ, ਟਹਿਰੀ, ਪਿਥੌਰਾਗੜ੍ਹ, ਬਾਗੇਸ਼ਵਰ ਅਤੇ ਅਲਮੋੜਾ ਸਮੇਤ ਕਈ ਉਚਾਈ ਵਾਲੇ ਇਲਾਕਿਆਂ 'ਚ ਬਰਫ਼ਬਾਰੀ ਹੋ ਰਹੀ ਹੈ। ਅਜਿਹੇ 'ਚ ਬਰਫ਼ਬਾਰੀ ਦਾ ਆਨੰਦ ਲੈਣ ਲਈ ਸੈਲਾਨੀਆਂ ਦੀ ਭੀੜ ਵੱਧ ਗਈ ਹੈ। ਇੱਕ ਹਜ਼ਾਰ ਤੋਂ ਵੱਧ ਸੈਲਾਨੀ ਔਲੀ ਪਹੁੰਚ ਚੁੱਕੇ ਨੇ ਅਤੇ ਸੈਲਾਨੀਆਂ ਦੀ ਆਮਦ ਅਜੇ ਵੀ ਜਾਰੀ ਹੈ। ਜੰਮੂ ਕਸ਼ਮੀਰ ਦੇ ਕਈ ਇਲਾਕਿਆਂ 'ਚ ਵੀ ਬਰਫ਼ਬਾਰੀ ਹੋ ਰਹੀ ਹੈ, ਜੋ ਨਵੇਂ ਸਾਲ ਤੱਕ ਜਾਰੀ ਰਹਿ ਸਕਦੀ ਹੈ। ਹਾਲਾਂਕਿ ਕਸ਼ਮੀਰ 'ਚ ਹੱਡੀਆਂ ਨੂੰ ਠੰਡਕ ਦੇਣ ਵਾਲੀ ਠੰਡ ਜਾਰੀ ਹੈ। ਉੱਥੇ ਬਰਫ਼ਬਾਰੀ ਖੇਤਰ 'ਚ ਭਾਰੀ ਬਰਫ਼ਬਾਰੀ ਹੋਈ। ਚਿਲੇ ਕਲਾਂ ਦੇ ਵਿਚਕਾਰ ਪਹਿਲਗਾਮ, ਗੁਲਮਰਗ ਅਤੇ ਸਪੋਰ ਵਰਗੇ ਕਈ ਇਲਾਕਿਆਂ 'ਚ ਭਾਰੀ ਬਰਫ਼ਬਾਰੀ ਹੋ ਰਹੀ ਹੈ, ਜਿਸ ਦਾ ਸਥਾਨਕ ਲੋਕ ਅਤੇ ਸੈਲਾਨੀ ਖੂਬ ਆਨੰਦ ਲੈ ਰਹੇ ਨੇ। ਅਜਿਹੇ 'ਚ ਜੇਕਰ ਤੁਸੀਂ ਨਵੇਂ ਸਾਲ 'ਚ ਬਰਫ਼ਬਾਰੀ ਦਾ ਮਜ਼ਾ ਲੈਣਾ ਚਾਹੁੰਦੇ ਹੋ ਤਾਂ ਕਸ਼ਮੀਰ ਦੀ ਯਾਤਰਾ ਤੁਹਾਡੇ ਲਈ ਪਰਫੈਕਟ ਡੈਸਟੀਨੇਸ਼ਨ ਹੋ ਸਕਦੀ ਹੈ। ਪੰਜਾਬੀਓ ਕਰ ਲਓ ਨੋਟ, ਨਵੇਂ ਸਾਲ ਤੇ ਇਨ੍ਹਾਂ ਥਾਵਾਂ ਤੇ ਹੋਵੇਗੀ ਭਾਰੀ ਬਰਫ਼ਬਾਰੀ, ਘੁੰਮਣ ਤੋਂ ਪਹਿਲਾਂ ਇੱਕ ਵਾਰ ਜ਼ਰੂਰ ਦੇਖ ਲਓ ਆਹ ਖਬਰ।
ਭਾਰਤ ਵਿੱਚ ਨਵੇਂ ਸਾਲ ਦੇ ਮੌਕੇ ਤੇ ਪਹਾੜੀ ਥਾਵਾਂ ਤੇ ਜਾ ਕੇ ਬਰਫ਼ਬਾਰੀ ਦੇਖਣ ਦਾ ਲੋਕਾਂ 'ਚ ਕਾਫੀ ਕਰੇਜ਼ ਹੈ। ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼ ਤੇ ਉੱਤਰਾਖੰਡ ਵਰਗੇ ਖੇਤਰ ਬਰਫ਼ਬਾਰੀ ਦਾ ਆਨੰਦ ਲੈਣ ਲਈ ਬਿਹਤਰ ਮੰਨੇ ਜਾਂਦੇ ਨੇ। ਜ਼ਿਆਦਾਤਰ ਲੋਕ ਬਰਫ਼ਬਾਰੀ ਦੇਖਣ ਲਈ ਇਨ੍ਹਾਂ ਥਾਵਾਂ ਤੇ ਪਹੁੰਚਦੇ ਨੇ, ਪਰ ਜੇਕਰ ਤੁਸੀਂ ਸਿਰਫ ਬਰਫ਼ਬਾਰੀ ਦੇਖਣ ਲਈ ਆਪਣੀ ਯਾਤਰਾ ਦੀ ਯੋਜਨਾ ਬਣਾ ਰਹੇ ਹੋ ਤਾਂ ਤੁਹਾਨੂੰ ਯਕੀਨੀ ਤੌਰ ਤੇ ਮੌਸਮ ਵਿਭਾਗ ਦੀ ਭਵਿੱਖਬਾਣੀ ਤੇ ਨਜ਼ਰ ਮਾਰਨਾ ਚਾਹੀਦਾ ਹੈ, ਤਾਂ ਜੋ ਤੁਹਾਨੂੰ ਪਤਾ ਲੱਗ ਸਕੇ ਕਿ ਨਵੇਂ ਸਾਲ ਦੇ ਮੌਕੇ ਤੇ ਕਿੱਥੇ ਬਰਫ਼ ਪੈਣ ਦੀ ਸੰਭਾਵਨਾ ਹੈ। ਆਈਐਮਡੀ ਦੀ ਭਵਿੱਖਬਾਣੀ ਦੇ ਅਨੁਸਾਰ ਇੱਕ ਨਵੀਂ ਅਤੇ ਸਰਗਰਮ ਪੱਛਮੀ ਗੜਬੜ ਛੱਬੀ ਦਸੰਬਰ ਦੋ ਹਜ਼ਾਰ ਚੌਵੀ ਅਤੇ ਇੱਕ ਜਨਵਰੀ ਦੋ ਹਜ਼ਾਰ ਪੱਚੀ ਦੇ ਵਿਚਕਾਰ ਪੱਛਮੀ ਹਿਮਾਲਯਨ ਖੇਤਰ 'ਚ ਅਤੇ ਸਤਾਈ ਦਸੰਬਰ ਅਤੇ ਇੱਕ ਜਨਵਰੀ ਦੇ ਵਿਚਕਾਰ ਮੈਦਾਨੀ ਖੇਤਰਾਂ 'ਚ ਮੌਸਮ ਨੂੰ ਪ੍ਰਭਾਵਿਤ ਕਰੇਗੀ। ਆਈਐਮਡੀ ਨੇ ਵਸਨੀਕਾਂ ਅਤੇ ਯਾਤਰੀਆਂ ਨੂੰ ਠੰਡੇ ਮੌਸਮ ਲਈ ਤਿਆਰ ਰਹਿਣ ਅਤੇ ਬਰਫ਼ਬਾਰੀ ਅਤੇ ਠੰਡ ਦੀ ਸੰਭਾਵਨਾ ਵਾਲੇ ਖੇਤਰਾਂ 'ਚ ਲੋੜੀਂਦੀਆਂ ਸਾਵਧਾਨੀਆਂ ਵਰਤਣ ਦੀ ਅਪੀਲ ਕੀਤੀ ਹੈ। ਪੂਰਵ ਅਨੁਮਾਨਿਤ ਬਰਫ਼ਬਾਰੀ ਹਿਮਾਚਲ ਪ੍ਰਦੇਸ਼ ਦੀਆਂ ਘਾਟੀਆਂ ਦੀ ਸੁੰਦਰਤਾ ਨੂੰ ਵਧਾਉਣ ਦੀ ਉਮੀਦ ਹੈ, ਤਾਂ ਜੋ ਸੈਲਾਨੀ ਸਾਲ ਦੇ ਅੰਤ 'ਚ ਉੱਥੋਂ ਦੇ ਵਧੀਆ ਮੌਸਮ ਦਾ ਅਨੁਭਵ ਕਰ ਸਕਣ। ਹਾਲਾਂਕਿ ਹਿਮਾਚਲ 'ਚ ਹਾਲ ਹੀ ਦੇ ਵਿੱਚ ਹੋਈ ਬਰਫ਼ਬਾਰੀ ਕਾਰਨ ਸੜਕੀ ਆਵਾਜਾਈ ਕਾਫੀ ਪ੍ਰਭਾਵਿਤ ਹੋਈ। ਉੱਥੇ ਹੀ ਤਿੰਨ ਰਾਸ਼ਟਰੀ ਰਾਜਮਾਰਗਾਂ ਸਮੇਤ ਦੋ ਸੌ ਤੇਈ ਸੜਕਾਂ ਨੂੰ ਬੰਦ ਕਰ ਦਿੱਤਾ ਗਿਆ। ਸ਼ਿਮਲਾ ਵਿੱਚ ਸਭ ਤੋਂ ਵੱਧ ਇੱਕ ਸੌ ਪੰਤਾਲੀ ਸੜਕਾਂ ਬੰਦ ਕੀਤੀਆਂ ਗਈਆਂ ਨੇ, ਜਦੋਂ ਕਿ ਕੁੱਲੂ 'ਚ ਪੱਚੀ ਅਤੇ ਮੰਡੀ ਜ਼ਿਲ੍ਹਿਆਂ ਵਿੱਚ ਵੀਹ ਸੜਕਾਂ ਬੰਦ ਕੀਤੀਆਂ ਗਈਆਂ ਨੇ। ਇਸ ਕਾਰਨ ਉੱਥੇ ਪਹੁੰਚੇ ਸੈਲਾਨੀ ਫਸ ਗਏ। ਸੜਕਾਂ ਤੇ ਵਾਹਨਾਂ ਦੀਆਂ ਲੰਮੀਆਂ-ਲੰਮੀਆਂ ਲਾਈਨਾਂ ਲੱਗ ਗਈਆਂ। ਇਸ ਲਈ ਜੇ ਤੁਸੀਂ ਉੱਥੇ ਜਾਣ ਦੀ ਯੋਜਨਾ ਬਣਾਉਂਦੇ ਹੋ ਤਾਂ ਪਹਿਲਾਂ ਟ੍ਰੈਫਿਕ ਗਤੀਵਿਧੀਆਂ ਤੇ ਨਜ਼ਰ ਮਾਰੋ। ਉੱਤਰਾਖੰਡ ਦੇ ਉੱਤਰਕਾਸ਼ੀ, ਰੁਦਰਪ੍ਰਯਾਗ, ਚਮੋਲੀ, ਦੇਹਰਾਦੂਨ, ਟਹਿਰੀ, ਪਿਥੌਰਾਗੜ੍ਹ, ਬਾਗੇਸ਼ਵਰ ਅਤੇ ਅਲਮੋੜਾ ਸਮੇਤ ਕਈ ਉਚਾਈ ਵਾਲੇ ਇਲਾਕਿਆਂ 'ਚ ਬਰਫ਼ਬਾਰੀ ਹੋ ਰਹੀ ਹੈ। ਅਜਿਹੇ 'ਚ ਬਰਫ਼ਬਾਰੀ ਦਾ ਆਨੰਦ ਲੈਣ ਲਈ ਸੈਲਾਨੀਆਂ ਦੀ ਭੀੜ ਵੱਧ ਗਈ ਹੈ। ਇੱਕ ਹਜ਼ਾਰ ਤੋਂ ਵੱਧ ਸੈਲਾਨੀ ਔਲੀ ਪਹੁੰਚ ਚੁੱਕੇ ਨੇ ਅਤੇ ਸੈਲਾਨੀਆਂ ਦੀ ਆਮਦ ਅਜੇ ਵੀ ਜਾਰੀ ਹੈ। ਜੰਮੂ ਕਸ਼ਮੀਰ ਦੇ ਕਈ ਇਲਾਕਿਆਂ 'ਚ ਵੀ ਬਰਫ਼ਬਾਰੀ ਹੋ ਰਹੀ ਹੈ, ਜੋ ਨਵੇਂ ਸਾਲ ਤੱਕ ਜਾਰੀ ਰਹਿ ਸਕਦੀ ਹੈ। ਹਾਲਾਂਕਿ ਕਸ਼ਮੀਰ 'ਚ ਹੱਡੀਆਂ ਨੂੰ ਠੰਡਕ ਦੇਣ ਵਾਲੀ ਠੰਡ ਜਾਰੀ ਹੈ। ਉੱਥੇ ਬਰਫ਼ਬਾਰੀ ਖੇਤਰ 'ਚ ਭਾਰੀ ਬਰਫ਼ਬਾਰੀ ਹੋਈ। ਚਿੱਲੇ ਕਲਾਂ ਦੇ ਵਿਚਕਾਰ ਪਹਿਲਗਾਮ, ਗੁਲਮਰਗ ਅਤੇ ਸਪੋਰ ਵਰਗੇ ਕਈ ਇਲਾਕਿਆਂ 'ਚ ਭਾਰੀ ਬਰਫ਼ਬਾਰੀ ਹੋ ਰਹੀ ਹੈ, ਜਿਸ ਦਾ ਸਥਾਨਕ ਲੋਕ ਅਤੇ ਸੈਲਾਨੀ ਖੂਬ ਆਨੰਦ ਲੈ ਰਹੇ ਨੇ। ਅਜਿਹੇ 'ਚ ਜੇਕਰ ਤੁਸੀਂ ਨਵੇਂ ਸਾਲ 'ਚ ਬਰਫ਼ਬਾਰੀ ਦਾ ਮਜ਼ਾ ਲੈਣਾ ਚਾਹੁੰਦੇ ਹੋ ਤਾਂ ਕਸ਼ਮੀਰ ਦੀ ਯਾਤਰਾ ਤੁਹਾਡੇ ਲਈ ਪਰਫੈਕਟ ਡੈਸਟੀਨੇਸ਼ਨ ਹੋ ਸਕਦੀ ਹੈ।